ਪੰਜਾਬ ਦੇ ਖੂਨੀ ਦੌਰ ਦੇ ਵਿੱਚ 52 ਝੂਠੇ ਪੁਲਿਸ ਮੁਕਾਬਲਿਆਂ ਦਾ ਗਵਾਹ ਇਸ ਦੁਨੀਆ ਦੇ ਉੱਪਰ ਨਹੀਂ ਰਿਹਾ। ਉਹ ਸ਼ਖਸ ਜਿਸ ਨੂੰ ਕਿ ਇਹ ਕਿਹਾ ਜਾਂਦਾ ਸੀ ਕਿ ਇਹ ਕਥਿਤ ਤੌਰ ਤੇ ਪੁਲਿਸ ਦੇ ਨਾਲ ਰਲ ਕੇ ਮੁਖਬਰੀ ਕਰਦਾ ਹੈ ਔਰ ਉਸ ਦੀ ਮੁਖਬਰੀ ਦਾ ਇਨਾਮ ਉਸ ਨੂੰ ਪੁਲਿਸ ਇੰਸਪੈਕਟਰ ਬਣਾ ਕੇ ਦਿੱਤਾ ਗਿਆ। ਅੰਤ 2001 ਦੇ ਵਿੱਚ ਆਪਣੇ ਆਪ ਤੇ ਉਸ ਦਾ ਕਾਬੂ ਨਾ ਰਿਹਾ ਔਰ ਇੱਕ ਨੌਜਵਾਨ ਦੀ ਰਾਸਤਾ ਮੰਗਣ ਨੂੰ ਲੈ ਕੇ ਗੋਲੀ ਮਾਰ ਕੇ ਉਸ ਵੱਲੋਂ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਉਸ ਨੂੰ ਉਮਰ ਕੈਦ ਹੋ ਜਾਂਦੀ ਹੈ, ਪਰ ਸਿਰਫ 7 ਸਾਲਾਂ ਦੇ ਵਿੱਚ ਹੀ ਉਸ ਦੀ ਉਮਰ ਕੈਦ ਖਤਮ ਹੋ ਜਾਂਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗੁਰਮੀਤ ਸਿੰਘ ਪਿੰਕੀ, ਜਿਸ ਨੂੰ ਕਿ ਪਿੰਕੀ ਕੈਟ ਦੇ ਨਾਮ ਦੇ ਨਾਲ ਵੀ ਲੋਕ ਜਾਣਦੇ ਨੇ। ਡੇਂਗੂ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਦੱਸਿਆ ਗਿਆ ਕਿ ਸਾਬਕਾ ਪੁਲਿਸ ਕੈਟ ਗੁਰਮੀਤ ਸਿੰਘ ਦੀ ਡੇਂਗੂ ਕਾਰਨ ਜਾਨ ਚਲੀ ਗਈ ਹੈ ਔਰ ਇਹ ਚੰਡੀਗੜ੍ਹ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ ਔਰ ਉਹਨਾਂ ਦੀ ਧੀ ਜੋ ਇਸ ਵੇਲੇ ਵਿਦੇਸ਼ ਦੇ ਵਿੱਚ ਹੈ, ਉਸ ਦੇ ਵਾਪਸ ਆਉਣ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਵੇਗਾ। ਗੁਰਮੀਤ ਸਿੰਘ ਪਿੰਕੀ ਪੰਜਾਬ ਵਿੱਚ ਖਾੜਕੂਵਾਦ ਸਮੇਂ ਪੁਲਿਸ ਦਾ ਸੂਹੀਆ ਦੱਸਿਆ ਗਿਆ ਸੀ ਕਿ ਇਹ ਪੁਲਿਸ ਨੂੰ ਉਹਨਾਂ ਨੌਜਵਾਨਾਂ ਦੀ ਸੂਹ ਦਿਆ ਕਰਦਾ ਸੀ ਕਿ ਜਿਹੜੇ ਨੌਜਵਾਨ ਰਸਤੇ ਤੋਂ ਭਟਕ ਚੁੱਕੇ ਸਨ। ਬਾਅਦ ਵਿੱਚ ਪੁਲਿਸ ਦੀ ਮਿਹਰਬਾਨੀ ਸਦਕਾ ਇਸ ਨੂੰ ਪੁਲਿਸ ਇੰਸਪੈਕਟਰ ਵੀ ਬਣਾ ਦਿੱਤਾ ਗਿਆ। ਕਿਸ ਕਾਨੂੰਨ ਦੇ ਤਹਿਤ ਕਿਵੇਂ ਇਸ ਨੂੰ ਪੁਲਿਸ ਇੰਸਪੈਕਟਰ ਬਣਾਇਆ ਗਿਆ, ਇਹ ਤੇ ਬਾਅਦ ਦੀਆਂ ਗੱਲਾਂ, ਪਰ ਕਹਿੰਦੇ ਨੇ ਕਿ ਇਹ ਉਸ ਵੇਲੇ ਸੁਮੇਧ ਸੈਣੀ ਦਾ ਬੜਾ ਚਹੇਤਾ ਹੁੰਦਾ ਸੀ। ਸੁਮੇਧ ਸੈਣੀ ਨੂੰ ਇਹ ਬਾਪੂ ਕਹਿ ਕੇ ਪੁਕਾਰਿਆ ਕਰਦਾ ਸੀ ਔਰ ਸੁਮੇਧ ਸੈਣੀ ਦੀ ਛਤਰ ਛਾਇਆ ਹੇਠਾਂ ਇਸ ਨੇ ਬਹੁਤ ਸਾਰੇ ਪੁਲਿਸ ਮੁਕਾਬਲੇ ਵੀ ਦੇਖੇ ਔਰ ਆਪਣੇ ਬਹੁਤ ਸਾਰੀਆਂ ਮੁਲਾਕਾਤਾਂ ਦੇ ਵਿੱਚ ਪਿੰਕੀ ਕੈਟ ਇਹ ਕਿਹਾ ਕਰਦਾ ਸੀ ਕਿ ਉਸ ਦੇ ਕੋਲ 52 ਝੂਠੇ ਪੁਲਿਸ ਮੁਕਾਬਲਿਆਂ ਦੇ ਸਬੂਤ ਨੇ ਕਿ ਜਿਹੜੇ ਉਹ ਲੋਕਾਂ ਦੇ ਸਾਹਮਣੇ ਰੱਖ ਸਕਦਾ ਹੈ। ਔਰ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੇ ਪੱਧਰ ਦੇ ਉੱਪਰ ਨਵੀਆਂ ਤੋਂ ਨਵੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਸਨ। ਔਰ 2001 ਦੇ ਵਿੱਚ ਉਸਨੇ ਲੁਧਿਆਣਾ ਦੇ ਇੱਕ ਨੌਜਵਾਨ ਅਵਤਾਰ ਸਿੰਘ ਉਰਫ ਗੋਲਾ ਨੂੰ ਰਾਸਤਾ ਮੰਗਣ ਤੇ ਗੋਲੀ ਮਾਰ ਦਿੱਤੀ ਔਰ ਇਸ ਦੋਸ਼ ਦੇ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਬੋਲ ਗਈ, ਪਰ ਉਹ ਸਰਕਾਰੀ ਮਿਹਰ ਦੇ ਨਾਲ 7 ਸਾਲਾਂ ਦੇ ਬਾਅਦ ਹੀ ਰਿਹਾ ਹੋ ਗਿਆ। ਪਿੰਕੀ ਕੈਟ ਨੂੰ ਪੰਜਾਬ ਦੇ ਸਾਬਕਾ ਡਾਇਰੈਕਟਰ ਜਨਰਲ ਪੁਲਿਸ ਸੁਮੇਧ ਸੈਣੀ ਦਾ ਖਾਸਮ ਖਾਸ ਮੰਨਿਆ ਜਾਂਦਾ ਸੀ, ਜਿਸ ਨੂੰ ਅਕਸਰ ਬਾਪੂ ਕਹਿ ਕੇ ਬੁਲਾਉਂਦਾ ਹੁੰਦਾ ਸੀ। ਡੀਆਈਜੀ ਲੁਧਿਆਣਾ ਰੇਂਜ ਗੁਰਿੰਦਰ ਸਿੰਘ ਢਿੱਲੋਂ ਨੇ ਪਿੰਕੀ ਨੂੰ ਪੁਲਿਸ ਦੀ ਨੌਕਰੀ ਤੇ ਮੁੜ ਬਹਾਲ ਕੀਤਾ ਹੈ। ਮੀਡੀਆ ਦੇ ਵਿੱਚ ਜਦੋਂ ਖਬਰ ਆਉਂਦੀ ਹੈ ਤੇ ਆਨਨ ਫਾਨਨ ਦੇ ਵਿੱਚ ਉਸ ਨੂੰ ਮੁੜ ਨੌਕਰੀ ਤੋਂ ਲਾਹ ਦਿੱਤਾ ਜਾਂਦਾ ਔਰ ਉਸ ਨੂੰ ਪੁਲਿਸ ਦਾ ਬਹਾਦਰੀ ਮੈਡਲ ਵੀ ਮਿਲਿਆ ਹੋਇਆ ਸੀ। ਪਿੰਕੀ, ਜਿਸ ਦੀ ਬਹੁਤ ਵੱਡੇ ਪੱਧਰ ਤੇ ਅਕਸਰ ਚਰਚਾ ਹੁੰਦੀ ਰਹਿੰਦੀ ਸੀ ਵੱਖ-ਵੱਖ ਟੀਵੀ ਚੈਨਲ, ਵੱਖ-ਵੱਖ ਅਖਬਾਰਾਂ ਦੇ ਵਿੱਚ ਉਸ ਦੀਆਂ ਮੁਲਾਕਾਤਾਂ ਛਪਦੀਆਂ ਰਹਿੰਦੀਆਂ ਹੁੰਦੀਆਂ ਸੀ। ਉਸ ਨੂੰ ਉਸ ਅਵਤਾਰ ਸਿੰਘ ਗੋਲਾ ਨਾਂ ਦੇ ਨੌਜਵਾਨ, ਜਿਸ ਦੀ ਕਿ ਉਸਨੇ ਰਸਤਾ ਮੰਗਣ ਨੂੰ ਲੈ ਕੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ, ਉਮਰ ਕੈਦ ਬੋਲ ਜਾਂਦੀ ਹੈ, ਪਰ ਉਹ ਵੀ ਉਮਰ ਕੈਦ ਉਸ ਦੀ ਸਿਰਫ 7 ਸਾਲਾਂ ਦੇ ਵਿੱਚ ਖਤਮ ਹੋ ਜਾਂਦੀ ਹੈ। 7 ਸਾਲ ਕੁਝ ਅਰਸਾ ਉਹ ਜੇਲ੍ਹ ਦੇ ਵਿੱਚ ਰਹਿੰਦਾ ਹੈ ਔਰ ਇੰਨੇ ਸਮੇਂ ਦੇ ਦੌਰਾਨ ਉਹ ਲਗਭਗ 500 ਦਿਨ ਉਹ ਪੈਰੋਲ ਤੇ ਵੀ ਰਹਿੰਦਾ ਹੈ। ਕੋਈ 486 ਦਿਨ ਉਸ ਦੀ ਪੈਰੋਲ ਵੀ ਹੁੰਦੀ ਹੈ। ਜਦੋਂ ਉਹ ਪੈਰੋਲ ਤੋਂ ਪਹਿਲੀ ਵਾਰ ਬਾਹਰ ਆਉਂਦਾ ਹੈ, ਉਸ ਤੋਂ ਬਾਅਦ ਉਸ ਦੀ ਪੈਰੋਲ ਦੇ ਵਿੱਚ ਲਗਭਗ 2 ਮਹੀਨਿਆਂ ਦਾ ਹੋਰ ਵਾਧਾ ਵੀ ਕਰ ਦਿੱਤਾ ਜਾਂਦਾ ਹੈ। ਇਸ ਸਰਕਾਰੀ ਮਿਹਰ ਦੇ ਚੱਲਦਿਆਂ ਉਸਨੇ ਕਾਫੀ ਬੁੱਲੇ ਵੀ ਵੱਢੇ ਨੇ ਔਰ ਅੱਜ ਉਸ ਦੀ ਡੇਂਗੂ ਦੇ ਕਾਰਨ ਮੌਤ ਹੋ ਗਈ ਹੈ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ, ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ ਔਰ ਦੱਸਿਆ ਗਿਆ ਕਿ ਜਦੋਂ ਪੰਜਾਬ ਦੇ ਵਿੱਚ ਖੂਨੀ ਦੌਰ ਚੱਲ ਰਿਹਾ ਸੀ ਤਾਂ ਇਸ ਗੁਰਮੀਤ ਸਿੰਘ ਉਰਫ ਪਿੰਕੀ ਕੈਟ ਨੂੰ ਪੁਲਿਸ ਦਾ ਮੁਖਬਰ ਮੰਨਿਆ ਜਾ ਰਿਹਾ ਸੀ ਔਰ ਉਸ ਵੇਲੇ ਕਹਿੰਦੇ ਨੇ ਕਿ ਇਸ ਨੇ ਬਹੁਤ ਵੱਡੇ ਪੱਧਰ ਤੇ ਮੁਖਬਰੀ ਕੀਤੀ, ਕਈ ਪੁਲਿਸ ਮੁਕਾਬਲੇ ਵੀ ਹੋਏ ਔਰ ਇਹਨੇ ਇਹ ਵੀ ਦੱਸਿਆ ਸੀ ਕਿ ਉਹ 52 ਪੁਲਿਸ ਮੁਕਾਬਲਿਆਂ ਦਾ ਸਬੂਤ ਚੱਕੀ ਫਿਰਦਾ ਹੈ ਕਿ ਜਿਹੜੇ ਝੂਠੇ ਪੁਲਿਸ ਮੁਕਾਬਲੇ ਸਨ। ਖੈਰ, ਉਹ ਸਬੂਤ ਵੀ ਗੁਰਮੀਤ ਸਿੰਘ ਪਿੰਕੀ ਕੈਟ ਦੀ ਇਸ ਮੌਤ ਦੇ ਨਾਲ ਹੁਣ ਖਾਮੋਸ਼ ਹੋ ਗਏ ਨੇ, ਮਰ ਗਏ ਨੇ। ਦੁਨੀਆ ਦੇ ਵਿੱਚ ਇਨਸਾਨ ਨੂੰ ਕੰਮ ਉਹੀ ਕਰਨੇ ਚਾਹੀਦੇ ਨੇ ਕਿ ਜਿਹੜੇ ਜਦੋਂ ਇਸ ਜਹਾਨੋਂ ਉਹ ਜਾਵੇ ਤਾਂ ਉਸ ਨੂੰ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਲੋਕ ਯਾਦ ਕਰਨ। ਪਰ ਸਾਡਾ ਇਹ ਵੀ ਦਸਤੂਰ ਰਿਹਾ ਕਿ ਜਦੋਂ ਕੋਈ ਇਸ ਜਹਾਨੋਂ ਚਲੇ ਜਾਂਦਾ ਤੇ ਅਸੀਂ ਇਹ ਕਹਿ ਕੇ ਹਰ ਇੱਕ ਨੂੰ ਵਿਦਾ ਕਰਦੇ ਹਾਂ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਸਿਖਰਾਂ ਤੇ ਦਿਨ ਗਿਆ ਮੁਹੰਮਦ ਓੜਕ ਨੂੰ ਢਲ ਜਾਣਾ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.